ਸਤਿ ਸ਼੍ਰੀ ਅਕਾਲ ਜੀ। ਮੇਰਾ ਘਰ ਵਾਲਾ ਰੋਜ਼ ਰਾਤ ਨੂੰ ਤਾਸ਼ ਖੇਡਦਾ ਸੀ ਤੇ 1000 ਰੁਪਇਆ ਜਿੱਤ ਕੇ ਲਿਆਉਂਦਾ ਸੀ। ਮੈਂ ਉਹਨੂੰ ਤਾਸ਼ ਖੇਡਣ ਦਾ ਬਾਦਸ਼ਾਹ ਕਹਿੰਦੀ ਸੀ। ਇਸ ਨਾਲ ਉਹਦੀ ਹਿੰਮਤ ਵੱਧਦੀ ਸੀ, ਕਿਉਂਕਿ ਉਹਨਾਂ ਪੈਸਿਆਂ ਨਾਲ ਮੈਂ ਰੋਜ਼ ਸ਼ਾਪਿੰਗ ਕਰਦੀ ਸੀ। ਅੱਜ ਵੀ ਉਸੇ ਦਾ ਇੰਤਜ਼ਾਰ ਕਰ ਰਹੀ ਸੀ। ਰਾਤ ਨੂੰ ਆਉਂਦਿਆਂ ਹੀ ਉਹ ਪੈਸੇ ਮੇਰੇ ਹੱਥ ਤੇ ਰੱਖ ਦਿੰਦਾ ਸੀ ਤੇ ਮੈਂ ਉਹਨਾਂ ਪੈਸਿਆਂ ਨੂੰ ਆਪਣੇ ਸਿਰਹਾਣੇ ਥੱਲੇ ਰੱਖ ਕੇ ਸੌਂ ਜਾਂਦੀ ਸੀ। ਵੈਸੇ ਉਹ ਦੇਰ ਨਾਲ ਆਇਆ ਕਰਦਾ ਸੀ, ਪਰ ਮੈਨੂੰ ਜਾਗਣ ਦੀ ਆਦਤ ਸੀ। ਇੱਕ ਦਿਨ ਉਹ ਅਚਾਨਕ ਭੱਜਦਾ ਹੋਇਆ ਘਰ ਵਿੱਚ ਦਾਖਲ ਹੋਇਆ ਤੇ ਕਹਿਣ ਲੱਗਾ, "ਭੱਜ ਜਾ ਇੱਥੋਂ, ਫੌਰਨ ਭੱਜ ਜਾ, ਇੱਕ ਮਿੰਟ ਦੀ ਦੇਰ ਨਾ ਕਰ, ਫਟਾਫਟ ਭੱਜ ਜਾ।" ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਇਹ ਸਭ ਕੁਝ ਕਿਉਂ ਕਹਿ ਰਿਹਾ ਆ, ਮੈਨੂੰ ਭੱਜਣ ਦਾ ਕਿਉਂ ਬੋਲ ਰਿਹਾ ਆ। ਰੋਜ਼ ਤਾਂ ਸ਼ਰਾਬ ਪੀ ਕੇ ਆਉਂਦਾ ਸੀ, ਘਰ ਆ ਕੇ ਅਜੀਬ ਅਜੀਬ ਜਿਹੀਆਂ ਗੱਲਾਂ ਕਰਦਾ ਸੀ। ਮੈਨੂੰ ਲੱਗਾ ਇਹ ਵੀ ਨਸ਼ੇ ਵਿੱਚ ਹੀ ਕਹਿ ਰਿਹਾ ਆ, ਨਹੀਂ ਤਾਂ ਇਵੇਂ ਤੁਹਾਡਾ ਘਰ ਵਾਲਾ ਘਰ ਆਵੇ ਤੇ ਆ ਕੇ ਕਹਿਣ ਲੱਗ ਜਾਵੇ, "ਭਾਜੋ, ਭਾਜੋ," ਤਾਂ ਤੁਸੀਂ ਉੱਠ ਕੇ ਭੱਜ ਤਾਂ ਨਹੀਂ ਜਾਓਗੇ। ਤੁਸੀਂ ਉਹਨੂੰ ਪਹਿਲਾਂ ਪੁੱਛੋਗੇ ਕਿ ਕਿੱਥੇ ਭੱਜ ਜਾਈਏ, ਕਿਉਂ ਭੱਜ ਜਾਈਏ, ਕੀ ਗੱਲ ਆ, ਇਸ ਤਰ੍ਹਾਂ ਕਿਉਂ ਕਰ ਰਹੇ ਹੋ? ਮੈਨੂੰ ਤਾਂ ਉਹਦੀ ਗੱਲ ਸਮਝ ਨਹੀਂ ਆਈ, ਪਰ ਉਹ ਖੁਦ ਹੀ ਉੱਥੋਂ ਭੱਜ ਗਿਆ। ਥੋੜ੍ਹੀ ਦੇਰ ਬਾਅਦ ਮੇਰੇ ਘਰ ਦੇ ਖੁੱਲ੍ਹੇ ਦਰਵਾਜ਼ੇ ਵਿੱਚ ਦੀ ਕੋਈ ਅੰਦਰ ਦਾਖਲ ਹੋਇਆ ਸੀ। ਉਹ ਇੱਕ 6 ਫੁੱਟ ਦਾ ਆਦਮੀ ਸੀ, ਜੋ ਕਿ ਸ਼ਕਲ ਤੋਂ ਹੀ ਗੁੰਡਾ ਲੱਗ ਰਿਹਾ ਸੀ। ਉਹਦੇ ਚਿਹਰੇ ਤੇ ਮੁਸਕਰਾਹਟ ਸੀ। ਉਹਨੇ ਮੇਰੇ ਵੱਲ ਵੇਖਿਆ। ਮੈਂ ਉਹਨੂੰ ਹੈਰਾਨ ਹੋ ਕੇ ਵੇਖ ਰਹੀ ਸੀ ਤੇ ਮੈਂ ਉਹਨੂੰ ਕਿਹਾ, "ਕੌਣ ਆ ਤੂੰ?" ਤਾਂ ਉਹ ਕਹਿਣ ਲੱਗਾ, "ਮੈਂ ਉਹੀ ਸ਼ਖਸ ਹਾਂ ਜਿਹਦੇ ਨਾਲ ਤੇਰਾ ਘਰ ਵਾਲਾ ਹਰ ਦੂਸਰੇ ਦਿਨ ਜੂਆ ਖੇਡਦਾ ਆ ਤੇ ਉਹ ਅਕਸਰ ਹੀ ਜਿੱਤ ਜਾਂਦਾ ਸੀ, ਪਰ ਅੱਜ ਉਹ ਹਾਰ ਗਿਆ ਆ ਤੇ ਤੂੰ ਜਾਣਦੀ ਆ ਇਹ ਕਿਸ ਨੂੰ ਹਾਰ ਗਿਆ ਆ?" ਉਹਨੇ ਮੈਨੂੰ ਗੰਦੀਆਂ ਨਜ਼ਰਾਂ ਨਾਲ ਵੇਖਿਆ ਤਾਂ ਮੈਂ ਸਮਝ ਗਈ ਕਿ ਉਹਦੀ ਗੱਲ ਦਾ ਕੀ ਮਤਲਬ ਆ ਤੇ ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਦੇਰ ਹੋ ਚੁੱਕੀ ਸੀ। ਹੁਣ ਮੈਨੂੰ ਸਮਝ ਨਹੀਂ ਆਇਆ ਕਿ ਮੇਰਾ ਘਰ ਵਾਲਾ ਕਿਉਂ ਕਹਿ ਰਿਹਾ ਸੀ ਕਿ ਭੱਜੋ, ਕਿਉਂਕਿ ਮੇਰਾ ਘਰ ਵਾਲਾ ਵੈਸੇ ਵੀ ਕੋਈ ਆਮ ਆਦਮੀ ਨਹੀਂ ਸੀ। ਜਿਸ ਤਰ੍ਹਾਂ ਦੇ ਉਹਦੇ ਕੰਮ ਸੀ, ਜੇ ਉਹ ਮੈਨੂੰ ਕਹਿ ਰਿਹਾ ਸੀ ਕਿ ਨਿਕਲ ਜਾਓ ਤਾਂ ਮੈਨੂੰ ਭੱਜ ਜਾਣਾ ਚਾਹੀਦਾ ਸੀ, ਪਰ ਮੈਂ ਦੇਰ ਕਰ ਦਿੱਤੀ ਤੇ ਹੁਣ ਕੁਝ ਬੁਰਾ ਹੀ ਹੋਣ ਵਾਲਾ ਸੀ, ਕਿਉਂਕਿ ਉਸ ਆਦਮੀ ਨੇ ਪੂਰੀ ਰਾਤ ਮੇਰਾ ਨਾਂ ਪ੍ਰੀਤ ਆ। ਮੈਂ ਇੱਕ ਸੋਹਣੀ ਸੁਨੱਖੀ ਕੁੜੀ ਸੀ, ਪਰ ਜਿਸ ਨਾਲ ਮੈਂ ਵਿਆਹ ਕਰਕੇ ਆਈ ਸੀ, ਉਹ ਮੇਰੀ ਪਸੰਦ ਦਾ ਹੀ ਮੁੰਡਾ ਸੀ। ਇਸ ਰਿਸ਼ਤੇ ਵਿੱਚ ਇੱਕ ਚੰਗੀ ਗੱਲ ਇਹ ਸੀ ਕਿ ਉਹਦਾ ਘਰ ਆਪਣਾ ਸੀ ਤੇ ਉਹ ਵੀ ਘਰ ਵਿੱਚ ਇਕੱਲਾ ਹੀ ਹੁੰਦਾ ਸੀ। ਮੇਰੀ ਮਾਂ ਨੇ ਇਹ ਸੋਚ ਕੇ ਮੇਰਾ ਵਿਆਹ ਕਰ ਦਿੱਤਾ ਤੇ ਮੇਰਾ ਸਾਥ ਦਿੱਤਾ ਕਿ ਮੇਰੀ ਧੀ ਸਕੂਨ ਨਾਲ ਰਹੇਗੀ। ਮੇਰੇ ਪਾਪਾ ਰਿਸ਼ਤੇ ਦੇ ਖਿਲਾਫ ਸੀ, ਪਰ ਮੈਂ ਉਹਦੇ ਨਾਲ ਵਿਆਹ ਕਰਨਾ ਚਾਹੁੰਦੀ ਸੀ ਕਿਉਂਕਿ ਮੈਨੂੰ ਉਹਦੇ ਨਾਲ ਪਿਆਰ ਸੀ। ਪਰ ਵਿਆਹ ਦੇ 2 ਸਾਲ ਤਾਂ ਘਰ ਵਿੱਚ ਕੁਝ ਵੀ ਨਹੀਂ ਸੀ। ਜਿਸ ਤਰ੍ਹਾਂ ਮੈਂ ਵਕਤ ਕੱਟਿਆ, ਮੈਂ ਹੀ ਜਾਣਦੀ ਹਾਂ। ਇਸ ਘਰ ਵਿੱਚ ਤਾਂ ਕੁਝ ਵੀ ਨਹੀਂ ਸੀ।
ਜਦੋਂ ਕੋਈ ਕੁੜੀ ਵਿਆਹ ਕਰਦੀ ਤਾਂ ਉਹ ਇਹੀ ਸੋਚਦੀ ਆ ਕਿ ਆਪਣੇ ਘਰ ਤੋਂ ਚੰਗੀ ਜਗ੍ਹਾ ਤੇ ਜਾਵੇਗੀ, ਪਰ ਮੈਂ ਤਾਂ ਉਹਦੇ ਤੋਂ ਵੀ ਬੁਰੀ ਜਗ੍ਹਾ ਤੇ ਆ ਗਈ ਸੀ। ਮੇਰੇ ਪੇਕੇ ਘਰ ਵੀ ਖਾਣ ਨੂੰ ਕੁਝ ਨਹੀਂ ਹੁੰਦਾ ਸੀ ਤੇ ਇੱਥੇ ਵੀ ਕੁਝ ਨਹੀਂ ਸੀ। ਮੇਰਾ ਘਰ ਵਾਲਾ ਮੈਨੂੰ ਰੋਜ਼ ਕਹਿੰਦਾ ਸੀ ਕਿ ਸਭ ਕੁਝ ਠੀਕ ਹੋ ਜਾਵੇਗਾ, ਪਰ ਇਹ ਸਿਰਫ ਕਹਿਣ ਦੀਆਂ ਹੀ ਗੱਲਾਂ ਸੀ। ਕਈ ਲੋਕ ਤਾਂ ਇਹ ਕਹਿੰਦੇ ਕਹਿੰਦੇ ਇਸ ਦੁਨੀਆ ਤੋਂ ਚਲੇ ਜਾਂਦੇ ਆ ਤੇ ਕੁਝ ਠੀਕ ਨਹੀਂ ਹੁੰਦਾ। ਕਹਿੰਦੇ ਆ ਕਿ ਕਿਰਾਏਦਾਰ ਦੀ ਕੋਈ ਵੀ ਮੁਹੱਲੇਦਾਰੀ ਨਹੀਂ ਹੁੰਦੀ। ਮੁਹੱਲੇ ਵਿੱਚ ਔਰਤਾਂ ਨੇ ਇੱਕ ਛੋਟਾ ਜਿਹਾ ਗਰੁੱਪ ਵੀ ਬਣਾਇਆ ਹੋਇਆ ਸੀ ਤੇ ਹਰ ਐਤਵਾਰ ਦੀ ਰਾਤ ਉਹ ਇੱਕ ਛੋਟੀ ਜਿਹੀ ਚਾਹ ਪਾਰਟੀ ਵੀ ਕਰਦੀਆਂ ਸੀ, ਜਿਸ ਵਿੱਚ ਪਹਿਲਾਂ ਤਾਂ ਮੈਂ ਜਾਣ ਤੋਂ ਝਿਜਕਦੀ ਸੀ, ਕਿਉਂਕਿ ਉੱਥੇ ਮੁਹੱਲੇ ਦੀਆਂ ਔਰਤਾਂ ਆਪਣੀ ਹੀ ਹਫ਼ਤੇ ਭਰ ਦੀ ਸ਼ਾਪਿੰਗ ਵਿਖਾਉਂਦੀਆਂ ਤੇ ਗੱਲਾਂ ਕਰਦੀਆਂ ਰਹਿੰਦੀਆਂ। ਕਹਿੰਦੀਆਂ ਕਿ ਮੈਨੂੰ ਮੇਰੇ ਘਰ ਵਾਲੇ ਨੇ ਇਹ ਲੈ ਕੇ ਦਿੱਤਾ ਤੇ ਮੈਨੂੰ ਮੇਰੇ ਘਰ ਵਾਲੇ ਨੇ ਉਹ ਲੈ ਕੇ ਦਿੱਤਾ। ਪਰ ਮੇਰੇ ਕੋਲ ਝੂਠ ਬੋਲਣ ਤੋਂ ਇਲਾਵਾ ਕੁਝ ਨਹੀਂ ਸੀ ਤੇ ਫਿਰ ਮੇਰਾ ਝੂਠ ਫੜਿਆ ਜਾਂਦਾ ਸੀ ਤੇ ਸਾਰੀਆਂ ਮੇਰੇ ਤੇ ਹੱਸਦੀਆਂ ਸੀ। ਪਰ ਮੈਂ ਫਿਰ ਵੀ ਵਾਰ-ਵਾਰ ਉੱਥੇ ਜਾਂਦੀ ਸੀ, ਕਿਉਂਕਿ ਹੋਰ ਮੇਰੀ ਜ਼ਿੰਦਗੀ ਵਿੱਚ ਹੈ ਹੀ ਕੀ ਸੀ। ਬੱਚੇ ਤਾਂ ਸੀ ਨਹੀਂ ਤੇ ਮੇਰਾ ਘਰ ਵਾਲਾ ਤਾਂ ਵੈਸੇ ਹੀ ਆਪਣੀ ਦੁਨੀਆ ਵਿੱਚ ਹੀ ਬਿਜੀ ਰਹਿੰਦਾ ਸੀ, ਤਾਂ ਫਿਰ ਕਿਤੇ ਨਾ ਕਿਤੇ ਤਾਂ ਦਿਲ ਲਾਉਣਾ ਹੀ ਸੀ, ਤਾਂ ਇੱਥੇ ਲਾ ਲਿਆ। ਪਰ ਫਿਰ ਮੇਰੇ ਘਰ ਵਾਲੇ ਨੇ ਕੰਮ ਸ਼ੁਰੂ ਕਰ ਦਿੱਤਾ ਕਿ ਉਹ ਰਾਤ ਨੂੰ ਦੇਰ ਨਾਲ ਘਰ ਆਉਂਦਾ ਤੇ ਮੇਰੇ ਹੱਥ ਵਿੱਚ 1000 ਦਾ ਨੋਟ ਰੱਖਦਾ। ਪਹਿਲੇ ਦਿਨ ਜਦੋਂ ਉਹਨੇ ਇਵੇਂ ਕੀਤਾ ਤਾਂ ਮੈਂ ਹੈਰਾਨ ਹੀ ਰਹਿ ਗਈ। ਫਿਰ ਮੈਂ ਪੁੱਛਿਆ, ਇਹ ਕੀ ਆ? ਤਾਂ ਕਹਿਣ ਲੱਗਾ, ਅੰਬ ਖਾ, ਗੁਠਲੀਆਂ ਨਾ ਗਿਣ। ਮੈਨੂੰ ਵੀ ਕੋਈ ਸ਼ੌਂਕ ਨਹੀਂ ਸੀ ਜ਼ਿਆਦਾ ਸੋਚਣ ਦਾ, ਕਿਉਂਕਿ ਮੈਨੂੰ ਬਹੁਤ ਸਾਲ ਹੋ ਗਏ ਸੀ ਇੰਨੇ ਪੈਸੇ ਵੇਖਿਆਂ ਨੂੰ। ਉਹਨੇ ਕਿਹਾ, ਇਹ ਸਾਰੇ ਪੈਸੇ ਤੇਰੇ ਆ, ਘਰ ਦਾ ਸਮਾਨ ਲੈ ਕੇ ਆ ਤੇ ਜੋ ਬਚ ਜਾਵੇ ਉਹਦੇ ਨਾਲ ਆਪਣੇ ਲਈ ਸਮਾਨ ਲੈ ਆਵੀਂ। ਮੈਂ ਰੋਜ਼ ਰਾਤ ਨੂੰ ਦੇਰ ਨਾਲ ਘਰ ਆਇਆ ਕਰੂੰਗਾ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਕੋਈ ਦਿੱਕਤ ਨਹੀਂ ਆ, ਸ਼ਾਇਦ ਉਹਦੇ ਨੇ ਕੋਈ ਰਾਤ ਦਾ ਕੰਮ ਸ਼ੁਰੂ ਕਰ ਲਿਆ ਸੀ, ਚਲੋ ਚੰਗਾ ਹੀ ਆ। ਮੈਨੂੰ ਲੱਗਾ ਕਿ ਉਸ ਨੂੰ ਸ਼ਾਇਦ ਐਡਵਾਂਸ ਵਿੱਚ ਪੈਸੇ ਮਿਲੇ ਆ, ਜੋ ਲਿਆ ਕੇ ਉਹਨੇ ਮੇਰੇ ਹੱਥ 'ਤੇ ਰੱਖ ਦਿੱਤੇ ਆ। ਪਰ ਅਗਲੀ ਰਾਤ ਉਹ ਫਿਰ ਓਨੇ ਹੀ ਪੈਸੇ ਲੈ ਕੇ ਆਇਆ। ਮੈਂ ਤਾਂ ਹੈਰਾਨ ਰਹਿ ਗਈ, ਪਰ ਮੈਨੂੰ ਪੁੱਛਣ ਦਾ ਕੋਈ ਸ਼ੌਂਕ ਨਹੀਂ ਸੀ ਕਿ ਜੇ ਇਹ ਪੈਸੇ ਆ ਰਹੇ ਸੀ ਤਾਂ ਮੈਂ ਹੀ ਇਹਦੇ ਵਿੱਚ ਖੁਸ਼ ਸੀ ਤੇ ਮੇਰਾ ਘਰ ਵਾਲਾ ਵੀ ਖੁਸ਼ ਸੀ। ਮੇਰੇ ਪਾਪਾ ਜੀ ਕਹਿੰਦੇ ਹੁੰਦੇ ਸੀ ਕਿ ਜੇ ਮਰਦ ਪੈਸੇ ਲੈ ਕੇ ਆਵੇ ਤਾਂ ਉਹਨੂੰ ਇਹ ਨਹੀਂ ਪੁੱਛਣਾ ਚਾਹੀਦਾ ਕਿ ਕਿਵੇਂ ਲੈ ਕੇ ਆਇਆ ਆ, ਲੈ ਤਾਂ ਆਇਆ, ਇਹੀ ਵੱਡੀ ਗੱਲ ਆ, ਕਿਉਂਕਿ ਉਸਦਾ ਕੰਮ ਆ ਪੈਸੇ ਕਮਾਉਣਾ। ਇਸ ਤੋਂ ਪਹਿਲਾਂ ਮੇਰਾ ਘਰ ਵਾਲਾ ਪੈਸੇ ਘਰ ਲਿਆਉਂਦਾ ਸੀ, ਉਹੀ ਘਰ ਚਲਾਉਂਦਾ ਸੀ, ਪਰ ਜਿਸ ਤਰ੍ਹਾਂ ਘਰ ਚੱਲਦਾ ਸੀ ਉਹ ਮੈਨੂੰ ਹੀ ਪਤਾ ਸੀ। ਪਰ ਹੁਣ ਤਾਂ ਉਹਨੇ ਰੋਜ਼ ਘਰ ਪੈਸੇ ਲਿਆਉਣੇ ਸ਼ੁਰੂ ਕਰ ਦਿੱਤੇ। ਰੋਜ਼ ਰਾਤ ਨੂੰ ਮੇਰੇ ਹੱਥ 'ਤੇ ਪੈਸੇ ਰੱਖਦਾ। ਪਰ ਇੱਕ ਗੱਲ ਵਧੀਆ ਸੀ ਕਿ ਪੈਸੇ ਕਦੀ ਜ਼ਿਆਦਾ ਹੁੰਦੇ ਸੀ ਤੇ ਕਦੇ ਘੱਟ ਹੁੰਦੇ ਸੀ। ਮੈਨੂੰ ਮੇਰੇ ਪਾਪਾ ਜੀ ਦੀ ਗੱਲ ਯਾਦ ਆਈ ਕਿ ਕੋਈ ਜ਼ਰੂਰਤ ਨਹੀਂ ਇਵੇਂ ਕਹਿਣ ਦੀ ਕਿ ਮੇਰਾ ਵਿਚਾਰਾ ਪਤੀ ਪੈਸੇ ਲੈ ਕੇ ਆਉਂਦਾ ਆ, ਕਿੰਨੀ ਮਿਹਨਤ ਕਰਦਾ ਆ, ਰਾਤ ਨੂੰ ਡਿਊਟੀ ਕਰਦਾ ਆ, ਕੋਈ ਨਾਈਟ ਡਿਊਟੀ ਤਾਂ ਨਹੀਂ ਆ।
ਕੋਈ ਮੁਸ਼ਕਲ ਦਾ ਕੰਮ ਤਾਂ ਨਹੀਂ ਆ, ਬਸ ਚੁੱਪਚਾਪ ਕਰਕੇ ਬੈਠੇ ਰਹੋ। ਮੇਰੇ ਪਾਪਾ ਜੀ ਬੜੇ ਗੁੱਸੇ ਵਾਲੇ ਇਨਸਾਨ ਸੀ। ਉਹਨਾਂ ਨੇ ਕਦੇ ਵੀ ਸਾਡੇ ਨਾਲ ਪਿਆਰ ਨਹੀਂ ਕੀਤਾ, ਸਾਡੇ ਨਾਲ ਹਮੇਸ਼ਾ ਗੁੱਸੇ ਨਾਲ ਹੀ ਗੱਲ ਕੀਤੀ। ਮੈਨੂੰ ਇਸੇ ਲਈ ਉਹਨਾਂ ਦੇ ਘਰ ਜਾਣਾ ਚੰਗਾ ਨਹੀਂ ਲੱਗਦਾ ਸੀ ਤੇ ਮੈਂ ਜ਼ਿਆਦਾ ਮੇਲ ਮਿਲਾਪ ਨਹੀਂ ਰੱਖਦੀ ਸੀ, ਪਰ ਮੈਨੂੰ ਉਹਨਾਂ ਦੀਆਂ ਗੱਲਾਂ ਯਾਦ ਸੀ। ਇਸ ਲਈ ਮੈਂ ਵੀ ਆਪਣੇ ਘਰ ਵਾਲੇ ਨੂੰ ਕਦੀ ਪੁੱਛਿਆ ਹੀ ਨਹੀਂ ਸੀ ਕਿ ਉਹ ਇਹ ਪੈਸੇ ਕਿੱਥੋਂ ਲੈ ਕੇ ਆ ਰਿਹਾ ਆ। ਸਾਡੇ ਘਰ ਪਹਿਲਾਂ ਬਹੁਤ ਸਮਾਨ ਸੀ। ਜਦੋਂ ਮੇਰਾ ਵਿਆਹ ਹੋਇਆ ਤਾਂ ਮੇਰੇ ਪੇਕਿਆਂ ਨੇ ਮੈਨੂੰ ਦਾਜ ਦਿੱਤਾ ਸੀ, ਪਰ ਜਦੋਂ ਸਾਡੇ ਘਰ ਦੇ ਹਾਲਾਤ ਬੁਰੇ ਹੋਏ ਤਾਂ ਅਸੀਂ ਸਮਾਨ ਹੀ ਵੇਚਣ ਲੱਗੇ ਤਾਂ ਇਹ ਨੌਬਤ ਆ ਗਈ। ਹੁਣ ਤਾਂ ਅਸੀਂ ਘਰ ਵਿੱਚ ਜਿਹੜੀਆਂ ਚੀਜ਼ਾਂ ਨਹੀਂ ਸੀ ਉਹ ਸਾਰੀਆਂ ਚੀਜ਼ਾਂ ਬਣਾ ਲਈਆਂ ਤੇ ਫਿਰ ਵੀ ਪੈਸੇ ਬਚ ਗਏ, ਕਿਉਂਕਿ ਰੋਜ਼ ਹੀ ਇੰਨੇ ਪੈਸੇ ਆ ਜਾਇਆ ਕਰਦੇ ਸੀ। ਹੁਣ ਤਾਂ ਮੈਂ ਰੋਜ਼ ਹੀ ਸ਼ਾਪਿੰਗ ਕਰਨ ਜਾਂਦੀ ਸੀ। ਮੁਹੱਲੇ ਦੀਆਂ ਔਰਤਾਂ ਮੈਨੂੰ ਵੇਖ ਕੇ ਹੈਰਾਨ ਹੁੰਦੀਆਂ ਤੇ ਕਹਿੰਦੀਆਂ ਸੀ, ਕੀ ਤੇਰੀ ਕੋਈ ਲੋਟਰੀ ਨਿਕਲੀ ਆ ਜਾਂ ਤੇਰੇ ਘਰ ਵਾਲੇ ਨੇ ਕੋਈ ਵੱਡਾ ਹੀ ਹੱਥ ਮਾਰਿਆ ਆ ਜੋ ਤੇਰੇ ਹੱਥ ਵਿੱਚ ਇੰਨੇ ਪੈਸੇ ਆਉਣ ਲੱਗੇ? ਮੈਂ ਕਿਹਾ ਕਿ ਵੱਡਾ ਹੱਥ ਮਾਰਨ ਨਾਲ ਕੀ ਮਤਲਬ ਆ ਤੁਹਾਡਾ? ਮੇਰਾ ਘਰ ਵਾਲਾ ਮਿਹਨਤ ਦੀ ਕਮਾਈ ਕਰਦਾ, ਸਾਰੀ ਸਾਰੀ ਰਾਤ ਮਿਹਨਤ ਕਰਦਾ ਆ ਤੇ ਸਵੇਰੇ ਪੈਸੇ ਲਿਆ ਕੇ ਮੈਨੂੰ ਦਿੰਦਾ ਆ। ਤੁਹਾਡੇ ਸਾਹਮਣੇ ਹੀ ਸੀ ਸਾਰਾ ਕੁਝ, ਮੇਰੇ ਹਾਲਾਤ ਕਿੰਨੇ ਖਰਾਬ ਸੀ, ਪਰ ਵਕਤ ਬਦਲਦੇ ਦੇਰ ਨਹੀਂ ਲੱਗਦੀ। ਤੁਸੀਂ ਵੀ ਇਹੋ ਜਿਹੀਆਂ ਗੱਲਾਂ ਕਰਨੀਆਂ ਛੱਡ ਦਿਓ, ਨਹੀਂ ਤਾਂ ਤੁਹਾਡੇ ਨਾਲ ਵੀ ਕੁਝ ਉਲਟਾ ਹੋ ਜਾ। ਉਹਨਾਂ ਸਾਰੇ ਮੂੰਹ ਬੰਦ ਹੋ ਗਏ। ਉਹਨਾਂ ਦੇ ਮੂੰਹ ਵੇਖਣ ਵਾਲੇ ਸੀ। ਮੈਨੂੰ ਬੜੀ ਖੁਸ਼ੀ ਹੋ ਰਹੀ ਸੀ। ਸਿੱਧੀ ਜਿਹੀ ਗੱਲ ਸੀ ਕਿ ਪੈਸਾ ਇੱਕ ਬਹੁਤ ਵੱਡੀ ਜ਼ਰੂਰਤ ਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪੈਸਾ ਨਹੀਂ ਆ ਤਾਂ ਕੋਈ ਗੱਲ ਨਹੀਂ, ਤੇ ਇਹ ਗੱਲ ਵੀ ਗਲਤ ਆ ਕਿ ਪਿਆਰ ਨਾਲ ਘਰ ਚੱਲਦਾ ਆ। ਇਨਸਾਨ ਨੂੰ ਜਿੰਦਾ ਰਹਿਣ ਦੇ ਲਈ ਹਜ਼ਾਰ ਕਿਸਮ ਦੀਆਂ ਚੀਜ਼ਾਂ ਦੀ ਲੋੜ ਹੁੰਦੀ ਆ। ਸਭ ਤੋਂ ਵੱਡੀ ਚੀਜ਼ ਤਾਂ ਘਰ ਹੀ ਆ। ਜਦੋਂ ਮੇਰਾ ਘਰ ਵਾਲਾ ਘਰ ਆਉਂਦਾ ਸੀ ਤਾਂ ਥੱਕਿਆ ਹਾਰਿਆ ਹੁੰਦਾ ਸੀ ਤੇ ਆ ਕੇ ਸੌਂ ਜਾਂਦਾ ਸੀ। ਫਿਰ ਪੂਰਾ ਦਿਨ ਸੁੱਤਾ ਰਹਿੰਦਾ ਸੀ ਤੇ ਸ਼ਾਮ ਨੂੰ ਤਕਰੀਬਨ 4-5 ਵਜੇ ਉੱਠ ਕੇ ਚਲਿਆ ਜਾਂਦਾ ਸੀ। ਪਹਿਲਾਂ ਤਾਂ ਜਦੋਂ ਘਰੋਂ ਬਾਹਰ ਰਹਿੰਦਾ ਤਾਂ ਮੈਂ ਉਹਨੂੰ ਬਹੁਤ ਗੱਲਾਂ ਸੁਣਾਉਂਦੀ ਸੀ। ਮੈਂ ਕਹਿੰਦੀ ਸੀ ਕਿ ਕਿੱਥੇ ਚਲਿਆ ਜਾਂਦਾ ਆ, ਕਿੱਥੇ ਰਹਿੰਦਾ ਆ, ਐਸ਼ ਕਰਦਾ ਰਹਿੰਦਾ ਆ। ਮੇਰਾ ਘਰ ਵਾਲਾ ਕਦੀ-ਕਦੀ ਘਰ ਹੀ ਪਿਆ ਰਹਿੰਦਾ ਸੀ, ਪੂਰਾ ਦਿਨ ਸੌਂ ਕੇ ਗੁਜ਼ਾਰ ਦਿੰਦਾ। ਕਈ ਵਾਰ ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਹੁਣ ਮੈਨੂੰ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਸਾਰੀ ਰਾਤ ਕੰਮ ਕਰਦਾ ਆ ਤਾਂ ਹੀ ਦਿਨੇ ਸੌਂ ਜਾਂਦਾ ਆ। ਜੇ ਉਹ ਸ਼ਾਮ ਨੂੰ ਜਾਊਗਾ ਤਾਂ ਹੀ ਕੰਮ ਦੇ ਲਈ ਹੀ ਜਾਊਗਾ। ਮੈਂ ਆਪਣੀਆਂ ਸਹੇਲੀਆਂ ਨੂੰ ਇਹ ਤਾਂ ਕਹਿ ਦਿੱਤਾ ਕਿ ਮੇਰਾ ਘਰ ਵਾਲਾ ਮਿਹਨਤ ਕਰਦਾ ਆ, ਪਰ ਮੇਰੇ ਘਰ ਵਾਲੇ ਤੇ ਮਿਹਨਤ ਦਾ ਕੋਈ ਅਸਰ ਤਾਂ ਨਜ਼ਰ ਨਹੀਂ ਆ ਰਿਹਾ ਸੀ। ਜਿਹੜੇ ਲੋਕ ਜ਼ਿਆਦਾ ਮਿਹਨਤ ਕਰਦੇ ਆ ਉਹਨਾਂ ਕੋਲੋਂ ਤਾਂ ਉੱਠਿਆ ਨਹੀਂ ਜਾਂਦਾ ਤੇ ਇਹ ਸ਼ਾਮ ਨੂੰ ਉੱਠ ਕੇ ਕਿਤੇ ਚਲਿਆ ਜਾਂਦਾ। ਰਾਤ ਦੇਰ ਨੂੰ ਤੇ ਕਦੀ-ਕਦੀ ਸਵੇਰ ਦੇ 2-3 ਵਜੇ ਵਾਪਸ ਆਉਂਦਾ ਤੇ ਫਿਰ ਸੌਂ ਜਾਂਦਾ। ਉਹਦੇ ਹੱਥ ਵਿੱਚ ਇੰਨੇ ਪੈਸੇ ਹੁੰਦੇ ਕਿ ਜਿੰਨੇ ਲੋਕਾਂ ਦੀ ਅੱਜ-ਕੱਲ੍ਹ ਮਹੀਨੇ ਦੀ ਕਮਾਈ ਨਹੀਂ ਹੁੰਦੀ ਸੀ, ਤੇ ਪੈਸੇ ਕਦੀ ਜ਼ਿਆਦਾ ਤੇ ਕਦੀ ਘੱਟ ਹੁੰਦੇ ਸੀ।
ਇੱਕ ਦਿਨ ਮੈਂ ਪੁੱਛ ਹੀ ਲਿਆ ਕਿ ਇਹੋ ਜਿਹਾ ਕਿਹੜਾ ਕੰਮ ਆ, ਤਾਂ ਕਹਿਣ ਲੱਗਾ ਕਿ ਜੇ ਵਾਰ-ਵਾਰ ਪੁੱਛਿਆ ਤਾਂ ਮੈਂ ਖਰਚਾ ਦੇਣਾ ਬੰਦ ਕਰ ਦਵਾਂਗਾ। ਮੈਂ ਕਿਹਾ, ਠੀਕ ਆ, ਮੈਂ ਦੁਬਾਰਾ ਕਦੀ ਨਹੀਂ ਪੁੱਛੂੰਗੀ। ਮੈਂ ਗਰੀਬੀ ਤੇ ਤੰਗੀ ਵੇਖੀ ਸੀ, ਛੋਟੀਆਂ-ਛੋਟੀਆਂ ਚੀਜ਼ਾਂ ਲਈ ਤਰਸਦੀ ਸੀ। ਹੁਣ ਮੈਂ ਦੁਬਾਰਾ ਤੋਂ ਇਹ ਸਾਰਾ ਕੁਝ ਮਹਿਸੂਸ ਨਹੀਂ ਕਰਨਾ ਚਾਹੁੰਦੀ ਸੀ। ਇਸੇ ਲਈ ਮੈਂ ਆਪਣੇ ਘਰ ਵਾਲੇ ਨੂੰ ਉਹਦੇ ਹਾਲ ਤੇ ਛੱਡ ਦਿੱਤਾ। ਜੋ ਵੀ ਜਿਵੇਂ ਵੀ ਕਰ ਰਿਹਾ ਸੀ, ਕਮ ਸੇ ਕਮ ਪੈਸੇ ਤਾਂ ਮੈਨੂੰ ਲਿਆ ਕੇ ਦੇ ਰਿਹਾ ਸੀ ਤੇ ਪੈਸਾ ਹੀ ਜ਼ਿੰਦਗੀ ਦੀ ਮੁੱਖ ਜ਼ਰੂਰਤ ਹੁੰਦੀ ਆ। ਪੈਸੇ ਦੇ ਬਿਨਾਂ ਕੁਝ ਨਹੀਂ ਹੁੰਦਾ। ਤੁਸੀਂ ਆਪਣੀ ਇਮਾਨਦਾਰੀ ਨੂੰ ਵੇਚ ਕੇ ਤਾਂ ਨਹੀਂ ਖਾ ਸਕਦੇ। ਜੇ ਤੁਸੀਂ ਆਪਣਾ ਘਰ ਚਲਾਉਣਾ ਆ ਤਾਂ ਆਪਣੇ ਢਿੱਡ ਵਿੱਚ ਖਾਣਾ ਤਾਂ ਪਾਉਣਾ ਹੀ ਪਊਗਾ। ਉਹਦੇ ਲਈ ਤੁਹਾਨੂੰ ਪੈਸੇ ਦੀ ਲੋੜ ਆ। ਮੇਰੇ ਮਾਂ-ਬਾਪ ਦੇ ਹਾਲਾਤ ਵੀ ਠੀਕ ਨਹੀਂ ਸੀ। ਅੱਜ ਕੱਲ੍ਹ ਮੇਰੇ ਹੱਥ ਵਿੱਚ ਇੰਨੇ ਪੈਸੇ ਸੀ ਤਾਂ ਸੋਚਿਆ ਕਿ ਇੱਕ ਵਾਰ ਆਪਣੇ ਪੇਕੇ ਜਾਂਦੀ ਹਾਂ। ਮੈਂ ਆਪਣੇ ਮਾਂ-ਬਾਪ ਨੂੰ ਪੈਸੇ ਨਹੀਂ ਦੇ ਸਕਦੀ ਸੀ, ਨਹੀਂ ਤਾਂ ਮੇਰੇ ਘਰ ਵਾਲੇ ਨੂੰ ਪਤਾ ਲੱਗ ਜਾਂਦਾ। ਇਸ ਲਈ ਕੁਝ ਸਮਾਨ ਲੈ ਕੇ ਮੈਂ ਆਪਣੇ ਮੰਮੀ ਪਾਪਾ ਦੇ ਘਰ ਵੱਲ ਚੱਲ ਪਈ। ਮੇਰਾ ਵਿਆਹ ਦਰਅਸਲ ਬਹੁਤ ਹੀ ਬੁਰੇ ਹਾਲਾਤ ਵਿੱਚ ਹੋਇਆ ਸੀ, ਕਿਉਂਕਿ ਮੇਰੇ ਘਰ ਵਾਲੇ ਨਾਲ ਕੋਈ ਵੀ ਮੇਰਾ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ। ਮੈਂ ਘਰ ਵਾਲਿਆਂ ਨਾਲ ਬਗਾਵਤ ਕਰਕੇ ਵਿਆਹ ਕੀਤਾ ਸੀ। ਇੱਥੋਂ ਤੱਕ ਕਿ ਮੇਰਾ ਵੱਡਾ ਭਰਾ, ਜਿਹੜਾ ਮੇਰੇ ਪਿਓ ਦੀ ਜਗ੍ਹਾ ਸੀ, ਸਾਰੀ ਜ਼ਿੰਦਗੀ ਉਹਨੇ ਮੇਰਾ ਖਿਆਲ ਰੱਖਿਆ। ਉਹ ਬਾਹਰਲੇ ਮੁਲਕ ਵਿੱਚ ਹੁੰਦਾ ਸੀ ਤੇ ਹਮੇਸ਼ਾ ਉੱਥੋਂ ਚੀਜ਼ਾਂ ਭੇਜਿਆ ਕਰਦਾ ਸੀ। ਪਰ ਜਦੋਂ ਉਹਨੂੰ ਪਤਾ ਲੱਗਿਆ ਕਿ ਮੈਂ ਕਿਸੇ ਨੂੰ ਪਸੰਦ ਕਰ ਲਿਆ ਆ ਤੇ ਘਰ ਵਾਲਿਆਂ ਨੇ ਮੈਨੂੰ ਉਹਦੇ ਨਾਲ ਗੱਲ ਕਰਦੇ ਹੋਏ ਫੜ ਲਿਆ ਆ, ਤਾਂ ਉਹ ਮੇਰੇ ਨਾਲ ਬਹੁਤ ਨਾਰਾਜ਼ ਹੋ ਗਿਆ। ਮੈਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਵੀਰੇ, ਮੈਂ ਮੁਹੱਬਤ ਕਰਦੀ ਹਾਂ ਉਹਦੇ ਨਾਲ, ਪਰ ਵੀਰੇ ਨੇ ਕਿਹਾ ਕਿ ਜੇ ਤੂੰ ਉਹਦੇ ਨਾਲ ਵਿਆਹ ਕੀਤਾ ਤਾਂ ਮੇਰੇ ਨਾਲ ਤੇਰੇ ਸਾਰੇ ਰਿਸ਼ਤੇ ਖਤਮ ਹੋ ਜਾਣਗੇ। ਮੈਂ ਤੈਨੂੰ ਕਦੀ ਵੀ ਨਹੀਂ ਮਿਲੂੰਗਾ ਤੇ ਨਾ ਹੀ ਤੇਰੀ ਸ਼ਕਲ ਵੇਖੂੰਗਾ। ਤੇਰੇ ਵਿਆਹ ਤੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਆ, ਮੈਂ ਤੈਨੂੰ ਫੋਨ ਤੇ ਵੀ ਨਹੀਂ ਪੁੱਛੂੰਗਾ। ਮੇਰੇ ਵੀਰ ਦੇ ਨਾਲ ਮੇਰਾ ਰਿਸ਼ਤਾ ਇਵੇਂ ਸੀ ਜਿਵੇਂ ਪਿਓ ਧੀ ਦਾ ਰਿਸ਼ਤਾ ਹੁੰਦਾ ਆ। ਮੈਂ ਉਹਨੂੰ ਬਹੁਤ ਮਨਾਉਣ ਦੀ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਰੋਈ ਸੀ, ਪਰ ਫਿਰ ਦਿਲ ਦੇ ਹੱਥੋਂ ਮਜਬੂਰ ਹੋ ਗਈ ਤੇ ਆਪਣੇ ਘਰ ਵਾਲੇ ਦੇ ਨਾਲ ਵਿਆਹ ਕਰ ਲਿਆ। ਮੇਰਾ ਵਿਆਹ ਵੀ ਇਵੇਂ ਹੋਇਆ ਸੀ, ਚਾਰ ਲੋਕਾਂ ਨੇ ਬਹਿ ਕੇ ਮੇਰਾ ਵਿਆਹ ਕਰਵਾ ਦਿੱਤਾ। ਪਾਪਾ ਨੇ ਬਸ ਆਪਣਾ ਫਰਜ਼ ਹੀ ਪੂਰਾ ਕੀਤਾ ਸੀ ਤੇ ਕਿਹਾ ਸੀ ਕਿ ਅੱਜ ਤੋਂ ਸਾਡਾ ਤੇਰੇ ਨਾਲ ਜੀਣਾ ਮਰਨਾ ਖਤਮ ਆ। ਪਰ ਫਿਰ ਧੀਆਂ ਦੇ ਨਾਲ ਰਿਸ਼ਤਾ ਟੁੱਟ ਨਹੀਂ ਜਾਂਦਾ ਮਾਂ ਪਿਓ ਦਾ। ਮਾਂ ਪਿਓ ਦਾ ਦਿਲ ਹੀ ਇਵੇਂ ਦਾ ਹੁੰਦਾ ਕਿ ਔਲਾਦ ਜੋ ਵੀ ਕਰੇ ਉਹਨੂੰ ਮਾਫ ਕਰ ਦਿੰਦੇ ਆ। ਮਾਂ ਪਿਓ ਤਾਂ ਮਾਫ ਕਰ ਦਿੰਦੇ ਆ, ਪਰ ਮੇਰਾ ਭਰਾ ਮੈਨੂੰ ਮਾਫ ਨਹੀਂ ਕਰ ਰਿਹਾ ਸੀ। ਉਹ ਆਪਣੀ ਜਗ੍ਹਾ ਬਿਲਕੁਲ ਠੀਕ ਸੀ। ਸਾਰਾ ਘਰ ਉਹੀ ਚਲਾਇਆ ਕਰਦਾ ਸੀ, ਸਭ ਦੇ ਲਈ ਸਭ ਕੁਝ ਕਰਦਾ ਸੀ। ਮੇਰੇ ਲਈ ਵੀ ਉਹਨੇ ਬਹੁਤ ਕੁਝ ਕੀਤਾ ਸੀ। ਪਾਪਾ ਮੈਨੂੰ ਪੜ੍ਹਾਉਣਾ ਨਹੀਂ ਚਾਹੁੰਦੇ ਸੀ ਕਿਉਂਕਿ ਮੇਰੀ ਪੜ੍ਹਾਈ ਦਾ ਖਰਚਾ ਬਹੁਤ ਜ਼ਿਆਦਾ ਹੁੰਦਾ ਸੀ, ਪਰ ਉਹਨੇ ਮੇਰੀ ਫੀਸ ਭੇਜੀ ਸੀ। ਪਰ ਜੋ ਮੈਂ ਕੀਤਾ, ਉਹਦੇ ਬਾਅਦ ਅੱਜ ਤੱਕ ਉਹਨੇ ਮੈਨੂੰ ਮਾਫ ਨਹੀਂ ਕੀਤਾ ਤੇ ਅੱਜ ਤੱਕ ਮੇਰੇ ਦਿਲ ਵਿੱਚ ਇਹ ਦੁੱਖ ਸੀ ਕਿ ਉਹ ਮੇਰੇ ਨਾਲ ਨਾਰਾਜ਼ ਆ ਤੇ ਇਹੋ ਜਿਹਾ ਨਾਰਾਜ਼ ਸੀ ਕਿ ਜਿਵੇਂ ਉਹਦੇ ਲਈ ਮੈਂ ਇਸ ਦੁਨੀਆ ਤੇ ਹੀ ਨਹੀਂ ਰਹੀ।
ਨਾ ਉਹ ਮੈਨੂੰ ਜਾਣਦਾ ਆ, ਨਾ ਮੇਰੇ ਘਰ ਵਾਲੇ ਨੂੰ, ਤੇ ਨਾ ਹੀ ਕਦੀ ਉਹ ਮੇਰੇ ਘਰ ਆਵੇਗਾ। ਮੈਂ ਆਪਣੇ ਪਾਪਾ ਜੀ ਨੂੰ ਕਈ ਵਾਰ ਕਿਹਾ ਸੀ ਤਾਂ ਉਹਨਾਂ ਨੇ ਕਿਹਾ ਕਿ ਬੱਚੇ ਕਿੱਥੇ ਮਾਂ-ਪਿਓ ਦੀ ਸੁਣਦੇ ਆ, ਉਹ ਵੀ ਇਹੋ ਜਿਹੇ ਬੱਚੇ ਜਿਹੜੇ ਖੁਦ ਕਮਾ ਰਹੇ ਹੋਣ। ਇਹ ਗੱਲ ਮੈਨੂੰ ਵਾਰ-ਵਾਰ ਨਾ ਕਹੀਂ, ਉਹਨੂੰ ਤੇਰੇ ਨਾਮ ਤੋਂ ਹੀ ਨਫ਼ਰਤ ਆ। ਮੈਨੂੰ ਵੀ ਲੱਗਿਆ ਕਿ ਮੈਂ ਚੰਗਾ ਕੰਮ ਨਹੀਂ ਕੀਤਾ ਤੇ ਵਿਆਹ ਦੇ ਸ਼ੁਰੂ ਵਿੱਚ ਹੀ ਮੈਨੂੰ ਇਸ ਗੱਲ ਦਾ ਅਹਿਸਾਸ ਵੀ ਹੋ ਗਿਆ ਜਦੋਂ ਮੇਰੇ ਘਰ ਵਾਲੇ ਨੇ ਮੈਨੂੰ ਇੰਨੇ ਬੁਰੇ ਹਾਲਾਤ ਵਿੱਚ ਰੱਖਿਆ। ਪਰ ਹੁਣ ਤਾਂ ਹਾਲਾਤ ਚੰਗੇ ਹੋ ਰਹੇ ਸੀ। ਜਦੋਂ ਮੈਂ ਆਪਣੇ ਮਾਂ-ਪਿਓ ਦੇ ਘਰ ਸਮਾਨ ਲੈ ਕੇ ਜਾ ਰਹੀ ਸੀ ਤਾਂ ਮੈਨੂੰ ਲੱਗਾ ਕਿ ਉਹ ਕਹਿਣਗੇ ਕਿ ਸਾਨੂੰ ਤੇਰੇ ਲਿਆਂਦੇ ਹੋਏ ਸਮਾਨ ਦੀ ਕੋਈ ਲੋੜ ਨਹੀਂ, ਪਰ ਉਹਨਾਂ ਦੇ ਹਾਲਾਤ ਅੱਜ ਕੱਲ੍ਹ ਇੰਨੇ ਬੁਰੇ ਸੀ ਕਿ ਉਹਨਾਂ ਨੇ ਕੁਝ ਵੀ ਨਹੀਂ ਕਿਹਾ ਤੇ ਜੋ ਸਮਾਨ ਮੈਂ ਲੈ ਕੇ ਗਈ ਸੀ ਉਹ ਰੱਖ ਲਿਆ ਤੇ ਮੇਰੇ ਨਾਲ ਵੀ ਚੰਗਾ ਵਿਵਹਾਰ ਕੀਤਾ। ਥੋੜ੍ਹਾ ਸਮਾਂ ਮੈਂ ਉੱਥੇ ਬੈਠੀ ਤੇ ਫਿਰ ਮੈਂ ਵਾਪਸ ਆ ਗਈ। ਵਾਪਸ ਆਉਂਦਿਆਂ ਹੋਇਆਂ ਮੈਂ ਘਰ ਦੇ ਲਈ ਰਾਸ਼ਨ ਲੈ ਕੇ ਆ ਗਈ। ਅਜੇ ਰਾਸ਼ਨ ਲਿਆ ਕੇ ਬੈਠੀ ਹੀ ਸੀ ਕਿ ਮੇਰਾ ਘਰ ਵਾਲਾ ਘਰ ਆ ਗਿਆ। ਮੈਂ ਕਿਹਾ ਕਿ ਅੱਜ ਇੰਨੀ ਜਲਦੀ ਵਾਪਸ ਆ ਗਏ? ਤਾਂ ਕਹਿਣ ਲੱਗਾ ਕਿ ਬਸ ਆ ਹੀ ਗਿਆ ਆ ਵਾਪਸ, ਤੇ ਤੂੰ ਆ ਕੀ ਕਰਕੇ ਬੈਠੀ ਆ? ਤਾਂ ਮੈਂ ਉਹਨੂੰ ਕਿਹਾ ਕਿ ਮੈਂ ਪੂਰੇ ਮਹੀਨੇ ਦਾ ਸਮਾਨ ਲੈ ਆਈ ਆ। ਉਹਨੇ ਮੈਨੂੰ ਹੈਰਾਨ ਹੋ ਕੇ ਵੇਖਿਆ ਤੇ ਕਿਹਾ ਕਿ ਕਿਹਨੇ ਕਿਹਾ ਸੀ ਤੈਨੂੰ ਇਹ ਸਭ ਕਰਨ ਲਈ? ਇਹ ਸਮਾਨ ਤਾਂ ਹਜ਼ਾਰਾਂ ਰੁਪਏ ਦਾ ਲੱਗ ਰਿਹਾ ਆ ਤੇ ਤੂੰ ਤਾਂ ਸਮਾਨ ਇਵੇਂ ਲੈ ਕੇ ਆਈ ਆ ਜਿਵੇਂ ਘਰੇ ਕੋਈ ਵਿਆਹ ਹੋਵੇ। ਮੈਂ ਕਿਹਾ ਕਿ ਜਦੋਂ ਹਰ ਚੀਜ਼ ਰੋਜ਼ ਇਸਤੇਮਾਲ ਹੋਣੀ ਆ ਤਾਂ ਫਿਰ ਥੋੜ੍ਹੀ ਥੋੜ੍ਹੀ ਕਰਕੇ ਲਿਆਉਣ ਦੀ ਕੀ ਲੋੜ ਸੀ? ਵੈਸੇ ਵੀ ਸ਼ਾਪਿੰਗ ਕਰਕੇ ਮੈਂ ਥੱਕ ਗਈ ਆ, ਹੁਣ ਕੋਈ ਘਰ ਦੀ ਵੀ ਚੀਜ਼ ਲੈ ਆਵਾਂ। ਤੁਹਾਨੂੰ ਤਾਂ ਖੁਸ਼ ਹੋਣਾ ਚਾਹੀਦਾ ਆ। ਖੁਸ਼ ਤਾਂ ਤੂੰ ਹੋ ਜਾਵੇਂਗੀ ਜਦੋਂ ਤੈਨੂੰ ਪਤਾ ਲੱਗੇਗਾ ਕਿ ਅੱਜ ਮੇਰੇ ਕੋਲ 1 ਰੁਪਈਆ ਵੀ ਨਹੀਂ ਆ। ਮੈਂ ਕਿਹਾ ਕਿ ਮੈਂ ਦੁਕਾਨ ਵਾਲੇ ਨੂੰ ਕਿਹਾ ਕਿ ਮੈਂ ਸਵੇਰੇ 10 ਵਜੇ ਤੱਕ ਉਹਨੂੰ ਪੈਸੇ ਦੇ ਦੇਵਾਂਗੀ ਤੇ ਮੈਂ ਇਹੀ ਸੋਚ ਕੇ ਕਿਹਾ ਸੀ ਕਿ ਤੁਸੀਂ ਰਾਤ ਤੱਕ ਪੈਸੇ ਲੈ ਆਓਗੇ। ਤਾਂ ਮੇਰਾ ਘਰ ਵਾਲਾ ਮੇਰੇ ਤੇ ਗੁੱਸਾ ਕਰਨ ਲੱਗਾ ਤੇ ਕਹਿਣ ਲੱਗਾ ਕਿ ਪੈਸੇ ਪੈਸੇ ਕਰਦੀ ਰਹਿੰਦੀ ਆ, ਕਦੀ ਨਹੀਂ ਇਹ ਨਹੀਂ ਵੀ ਇਨਸਾਨ ਦੇ ਕੋਲ ਹੁੰਦੇ ਪੈਸੇ। ਹੁਣ ਤੂੰ ਜਾਣੇ ਤੇ ਤੇਰਾ ਕੰਮ ਜਾਣੇ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਤੈਨੂੰ ਇੰਨੇ ਪੈਸੇ ਲਿਆ ਕੇ ਦਿੱਤੇ, ਥੋੜ੍ਹੇ ਬਹੁਤ ਪੈਸੇ ਸਾਈਡ ਤੇ ਨਹੀਂ ਰੱਖ ਸਕਦੀ ਸੀ? ਜੇ ਦੁਕਾਨ ਵਾਲੇ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਕਿ ਮੈਂ ਉਹਨੂੰ ਪੈਸੇ ਨਹੀਂ ਦੇਣ ਵਾਲੀ ਤਾਂ ਉਹਨੇ ਤੇ ਗੱਲ ਮੁਹੱਲੇ ਦੀਆਂ ਸਾਰੀਆਂ ਔਰਤਾਂ ਨੂੰ ਦੱਸ ਦੇਣੀ ਸੀ। ਇਸ ਲਈ ਮੈਂ ਆਪਣੀ ਇੱਕ ਸਹੇਲੀ ਕੋਲੋਂ ਪੈਸੇ ਉਧਾਰ ਲੈ ਕੇ ਉਸ ਦੁਕਾਨ ਵਾਲੇ ਨੂੰ ਦੇ ਦਿੱਤੇ, ਪਰ ਅਜੇ ਵੀ ਮੇਰੇ ਸਿਰ ਤੇ ਆਪਣੀ ਸਹੇਲੀ ਦਾ ਕਰਜ਼ਾ ਸੀ, ਮੈਂ ਉਹਨੂੰ ਪੈਸੇ ਦੇਣੇ ਸੀ। ਅਗਲੇ ਦਿਨ ਫਿਰ ਮੇਰਾ ਘਰ ਵਾਲਾ ਕੰਮ ਤੇ ਗਿਆ ਤੇ ਮੈਂ ਦੁਆ ਕਰਨ ਲੱਗੀ ਕਿ ਅੱਜ ਤਾਂ ਉਹ ਪੈਸੇ ਲੈ ਕੇ ਹੀ ਵਾਪਸ ਆਵੇ। ਪਰ ਉਸ ਰਾਤ ਕੁਝ ਇਹੋ ਜਿਹਾ ਹੋਇਆ ਕਿ ਮੈਂ ਹੈਰਾਨ ਤੇ ਪਰੇਸ਼ਾਨ ਰਹਿ ਗਈ। ਮੈਂ ਕਦੀ ਸੋਚਿਆ ਵੀ ਨਹੀਂ ਸੀ ਕਿ ਇਹ ਸਭ ਕੁਝ ਹੋਵੇਗਾ। ਮੇਰੇ ਘਰ ਵਾਲੇ ਨੂੰ ਬਹੁਤ ਦੇਰ ਹੋ ਗਈ ਸੀ। ਇਸ ਟਾਈਮ ਉਹ ਆ ਜਾਇਆ ਕਰਦਾ ਸੀ।
ਮੈਂ ਬਾਹਰ ਵਿਹੜੇ ਵਿੱਚ ਬੈਠੀ ਸੀ ਤੇ ਉਹਦਾ ਇੰਤਜ਼ਾਰ ਕਰ ਰਹੀ ਸੀ। ਰਾਤ ਦਾ ਵਕਤ ਸੀ, ਪਰ ਮੈਂ ਇਕੱਲੀ ਘਰੇ ਰਹਿੰਦੀ ਸੀ। ਪਰਮਾਤਮਾ ਨੇ ਅਜੇ ਤੱਕ ਮੈਨੂੰ ਕੋਈ ਵੀ ਔਲਾਦ ਨਹੀਂ ਦਿੱਤੀ ਸੀ। ਜਦੋਂ ਅਚਾਨਕ ਦਰਵਾਜ਼ਾ ਜ਼ੋਰ ਨਾਲ ਖੜਕਿਆ ਤਾਂ ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਮੇਰਾ ਘਰ ਵਾਲਾ ਮੈਨੂੰ ਧੱਕਾ ਦੇ ਕੇ ਅੰਦਰ ਆ ਗਿਆ ਤੇ ਦਰਵਾਜ਼ਾ ਬੰਦ ਕਰ ਦਿੱਤਾ। ਮੇਰੇ ਘਰ ਵਾਲੇ ਦੀ ਹਾਲਤ ਅਜੀਬ ਜਿਹੀ ਹੋ ਗਈ ਸੀ। ਉਹ ਭੱਜ ਕੇ ਆ ਗਿਆ ਤਾਂ ਉਹਦੀ ਜੇਬ ਵਿੱਚੋਂ ਕੁਝ ਪੈਸੇ ਵੀ ਡਿੱਗ ਪਏ। ਮੈਂ ਪੈਸਿਆਂ ਦੀ ਲਾਲਚੀ ਹੋ ਚੁੱਕੀ ਸੀ ਤੇ ਮੈਂ ਪੈਸੇ ਚੁੱਕੇ ਤੇ ਬਾਅਦ ਵਿੱਚ ਫੇਰ ਆਪਣੇ ਘਰ ਵਾਲੇ ਵੱਲ ਵਧੀ। ਉਹਨੇ ਮੇਰੇ ਹੱਥੋਂ ਪੈਸੇ ਖੋਹ ਕੇ ਸੁੱਟ ਦਿੱਤੇ। ਉਹਨੇ ਕਿਹਾ ਕਿ ਪੈਸੇ ਦੀ ਹੀ ਮੁਸੀਬਤ ਆ ਸਾਰੀ, ਜਿਹੜੇ ਮੈਂ ਇਸ ਘਰ ਵਿੱਚ ਲੈ ਕੇ ਆਉਂਦਾ ਰਿਹਾ ਆ, ਤੇ ਤੂੰ ਇਹੋ ਜਿਹੀ ਔਰਤ ਆ ਜਿਹਨੇ ਮੈਨੂੰ ਇਹ ਵੀ ਨਹੀਂ ਪੁੱਛਿਆ ਕਿ ਪੈਸੇ ਕਿੱਥੋਂ ਲਿਆ ਰਿਹਾ ਆ, ਜਦ ਕਿ ਮੈਂ ਕੋਈ ਕੰਮ ਵੀ ਨਹੀਂ ਕਰਦਾ ਸੀ। ਮੈਂ ਜੂਆ ਖੇਡਦਾ ਸੀ, ਇਹ ਪੈਸੇ ਮੈਂ ਜਿੱਤ ਕੇ ਲਿਆਇਆ ਕਰਦਾ ਸੀ, ਪਰ ਅੱਜ ਮੈਂ ਹਾਰ ਗਿਆ ਆ, ਅੱਜ ਮੈਂ ਸਭ ਕੁਝ ਹਾਰ ਗਿਆ ਆ, ਤੂੰ ਤੁਰੰਤ ਆਪਣਾ ਮੂੰਹ ਲੁਕਾ ਲੈ। ਮੇਰੇ ਘਰ ਵਾਲੇ ਨੇ ਕਿਹਾ ਕਿ ਜਲਦੀ ਨਾਲ ਖਿੜਕੀ ਵਿੱਚ ਦੀ ਘਰੋਂ ਭੱਜ ਜਾ। ਮੈਂ ਉਹਨੂੰ ਕਿਹਾ ਕਿ ਇਹ ਤੂੰ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਆ? ਪਹਿਲਾਂ ਜੂਆ ਖੇਡਦੇ ਰਹੋ ਤੇ ਹੁਣ ਮੈਨੂੰ ਇੱਥੋਂ ਭੱਜਣ ਦਾ ਕਹਿ ਰਿਹਾ ਆ। ਮੈਂ ਕਿੱਥੇ ਜਾਊਂਗੀ ਇਸ ਵਕਤ? ਮੈਂ ਘਰੋਂ ਕਿਉਂ ਭੱਜ ਜਾਵਾਂ? ਮੇਰਾ ਘਰ ਵਾਲਾ ਕਹਿਣ ਲੱਗਾ ਕਿ ਤੂੰ ਆਪਣੇ ਘਰ ਚਲੀ ਜਾ, ਮੈਂ ਸਵੇਰੇ ਤੈਨੂੰ ਲੈ ਆਵਾਂਗਾ। ਮੈਂ ਕਿਹਾ ਕਿ ਮੈਂ ਇਸ ਵਕਤ ਘਰ ਜਾਊਂਗੀ ਤਾਂ ਲੋਕ ਕੀ ਸੋਚਣਗੇ ਤੇ ਉਹ ਮੈਨੂੰ ਕਿਉਂ ਅੰਦਰ ਆਉਣ ਦੇਣਗੇ? ਮੈਂ ਉਹਨਾਂ ਨੂੰ ਕੀ ਦੱਸੂੰਗੀ ਕਿ ਮੇਰੇ ਘਰ ਵਾਲੇ ਦੀ ਵਜ੍ਹਾ ਨਾਲ ਮੇਰੇ ਤੇ ਇਹ ਹਾਲਾਤ ਆਣ ਪਏ ਆ ਕਿ ਮੈਂ ਅੱਧੀ ਰਾਤ ਨੂੰ ਘਰੋਂ ਬਾਹਰ ਕੀ ਕਰ ਰਹੀ ਹਾਂ? ਤੂੰ ਸਮਝਦੀ ਕਿਉਂ ਨਹੀਂ ਆ? ਮੈਂ ਤੇਰੇ ਨਾਲ ਕੁਝ ਨਹੀਂ ਕਰ ਰਿਹਾ, ਪਰ ਜੇ ਤੂੰ ਇਸ ਵਕਤ ਘਰੋਂ ਨਾ ਨਿਕਲੀ ਤਾਂ ਫਿਰ ਜੋ ਤੇਰੇ ਨਾਲ ਹੋਵੇਗਾ ਉਹਦੇ ਬਾਅਦ ਸਾਡੀ ਦੋਵਾਂ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੈਨੂੰ ਆਪਣੇ ਘਰ ਵਾਲੇ ਦੀ ਕੋਈ ਵੀ ਗੱਲ ਸਮਝ ਨਹੀਂ ਆ ਰਹੀ ਸੀ। ਉਹ ਪੂਰੀ ਤਰ੍ਹਾਂ ਕੰਬ ਰਿਹਾ ਸੀ, ਵਾਰ-ਵਾਰ ਪਾਣੀ ਪੀ ਰਿਹਾ ਸੀ, ਇੱਧਰ ਉੱਧਰ ਭੱਜਦਾ ਫਿਰ ਰਿਹਾ ਸੀ। ਮੇਰੇ ਮੂੰਹ ਨੂੰ ਢੱਕ ਦਿੱਤਾ ਤੇ ਮੈਨੂੰ ਕਹਿਣ ਲੱਗਾ ਕਿ ਬਸ ਨਿਕਲ ਜਾ ਤੂੰ। ਇੱਥੋਂ ਤੱਕ ਕਿ ਜਦੋਂ ਮੈਂ ਉਹਨੂੰ ਜ਼ਿਆਦਾ ਸਵਾਲ ਕੀਤੇ ਤਾਂ ਉਹ ਮੇਰੇ ਤੇ ਹੀ ਗੁੱਸਾ ਕਰਨ ਲੱਗਾ। ਫਿਰ ਉਹਨੇ ਮੇਰਾ ਹੱਥ ਫੜਿਆ ਤੇ ਮੈਨੂੰ ਕਮਰੇ ਵੱਲ ਲੈ ਕੇ ਗਿਆ, ਖਿੜਕੀ ਖੋਲ੍ਹ ਦਿੱਤੀ ਤੇ ਕਹਿਣ ਲੱਗਾ ਕਿ ਇੱਥੋਂ ਨਿਕਲ ਜਾਵੀਂ, ਮੈਂ ਤੈਨੂੰ ਸਵੇਰੇ ਘਰ ਲੈ ਆਵਾਂਗਾ। ਪਰ ਇਸ ਤੋਂ ਪਹਿਲਾਂ ਹੀ ਸਾਡੇ ਘਰ ਦੇ ਦਰਵਾਜ਼ੇ ਦੀ ਤੋੜ-ਫੋੜ ਹੋਣ ਦੀ ਆਵਾਜ਼ ਆਉਣ ਲੱਗੀ। ਕੋਈ ਸਾਡਾ ਦਰਵਾਜ਼ਾ ਤੋੜ ਰਿਹਾ ਸੀ। ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਨਿਕਲ ਨਿਕਲ, ਤੇ ਮੈਨੂੰ ਇੰਨੀ ਜ਼ੋਰ ਨਾਲ ਧੱਕਾ ਦਿੱਤਾ ਕਿ ਮੈਂ ਖਿੜਕੀ ਨੂੰ ਜਾ ਵੱਜੀ। ਹੁਣ ਮੈਨੂੰ ਵੀ ਗੁੱਸਾ ਆ ਗਿਆ। ਮੈਂ ਕਿਹਾ ਕਿ ਹੋਇਆ ਕੀ ਆ, ਮੈਨੂੰ ਤਾਂ ਦੱਸ। ਇੰਨੇ ਨੂੰ ਉਹ ਆਦਮੀ ਅੰਦਰ ਆ ਗਿਆ ਤੇ ਮੇਰਾ ਘਰ ਵਾਲਾ ਖੁਦ ਹੀ ਖਿੜਕੀ ਵਿੱਚ ਦੀ ਨਿਕਲ ਕੇ ਬਾਹਰ ਭੱਜ ਗਿਆ। ਮੈਂ ਹੈਰਾਨ ਪਰੇਸ਼ਾਨ ਰਹਿ ਗਈ ਤੇ ਹੈਰਾਨੀ ਨਾਲ ਇਹ ਸਾਰਾ ਕੁਝ ਵੇਖ ਕੇ ਸੋਚ ਰਹੀ ਸੀ ਕਿ ਮੇਰੇ ਘਰ ਵਾਲੇ ਨੇ ਇਹ ਕੀ ਕੀਤਾ, ਘਰ ਵਿੱਚ ਕੋਈ ਮਰਦ ਦਾਖਲ ਹੋਇਆ ਤੇ ਉਹ ਮੈਨੂੰ ਇਕੱਲੀ ਨੂੰ ਛੱਡ ਕੇ ਭੱਜ ਗਿਆ।
ਮੈਂ ਉਸ ਮਰਦ ਨੂੰ ਵੇਖਿਆ। ਉਹਦੇ ਚਿਹਰੇ ਤੇ ਦਾੜ੍ਹੀ ਸੀ, ਉਹਦੀਆਂ ਅੱਖਾਂ ਦੇ ਥੱਲੇ ਕਾਲੇ ਘੇਰੇ ਪਏ ਸੀ, ਉਹਦੇ ਵਾਲ ਉੱਡ ਰਹੇ ਸੀ। ਉਹ ਮੈਨੂੰ ਕੋਈ ਗੁੰਡਾ ਲੱਗ ਰਿਹਾ ਸੀ। ਉਹਨੇ ਮੈਨੂੰ ਕਿਹਾ ਕਿ ਹੁਣ ਭੱਜਣ ਦੀ ਕੋਈ ਲੋੜ ਨਹੀਂ ਆ। ਤੇਰਾ ਘਰ ਵਾਲਾ ਰੋਜ਼ ਰਾਤ ਨੂੰ ਮੇਰੇ ਨਾਲ ਹੀ ਜੂਆ ਖੇਡਿਆ ਕਰਦਾ ਸੀ ਤੇ ਅੱਜ ਜੂਏ ਵਿੱਚ ਤੈਨੂੰ ਹਾਰ ਗਿਆ ਆ। ਮੈਂ ਪੂਰੀ ਤਰ੍ਹਾਂ ਕੰਬ ਰਹੀ ਸੀ। ਮੈਂ ਭੱਜ ਵੀ ਨਹੀਂ ਸਕਦੀ ਸੀ ਕਿਉਂਕਿ ਉਹ ਬਿਲਕੁਲ ਸਾਹਮਣੇ ਖੜਾ ਸੀ। ਮੈਂ ਆਪਣੇ ਮੂੰਹ ਨੂੰ ਛੁਪਾ ਲਿਆ ਸੀ। ਮੇਰੇ ਘਰ ਵਾਲੇ ਨੇ ਮੇਰੇ ਨਾਲ ਕੀ ਕੀਤਾ? ਇਹਦਾ ਮਤਲਬ ਕਿ ਉਹ ਪੈਸੇ ਜੂਏ ਦੇ ਪੈਸੇ ਸੀ ਤੇ ਅੱਜ ਮੇਰੇ ਘਰ ਵਾਲੇ ਨੇ ਮੈਨੂੰ ਹੀ ਦਾਅ ਤੇ ਲਾ ਦਿੱਤਾ। ਮੈਂ ਉਹਦੇ ਪੈਰਾਂ ਵਿੱਚ ਬਹਿ ਗਈ ਤੇ ਮੈਂ ਕਿਹਾ ਕਿ ਮੇਰੇ ਨਾਲ ਇਹੋ ਜਿਹਾ ਕੁਝ ਨਾ ਕਰ, ਮੈਨੂੰ ਜਾਣ ਦੇ, ਤੇਰੇ ਘਰ ਵੀ ਭੈਣਾਂ ਹੋਣਗੀਆਂ, ਤੈਨੂੰ ਉਹਨਾਂ ਦਾ ਵਾਸਤਾ। ਮੈਂ ਬੁਰੀ ਤਰ੍ਹਾਂ ਰੋ ਰਹੀ ਸੀ ਕਿ ਮੇਰਾ ਦੁਪੱਟਾ ਮੇਰੇ ਸਿਰ ਤੋਂ ਹਟ ਗਿਆ। ਉਸ ਆਦਮੀ ਨੇ ਮੈਨੂੰ ਮੋਢਿਆਂ ਤੋਂ ਫੜ ਕੇ ਉਠਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਹਦੇ ਹੱਥ ਝਟਕ ਕੇ ਪਰੇ ਕਰ ਦਿੱਤੇ। ਫਿਰ ਉਹਨੇ ਮੈਨੂੰ ਮਜ਼ਬੂਤੀ ਨਾਲ ਫੜ ਲਿਆ। ਮੇਰੀਆਂ ਅੱਖਾਂ ਵਿੱਚ ਵੇਖ ਕੇ ਬੋਲਿਆ ਕਿ ਤੂੰ ਇੱਥੇ ਕੀ ਕਰ ਰਹੀ ਆ? ਜਦੋਂ ਮੈਂ ਗੌਰ ਨਾਲ ਵੇਖਿਆ ਤਾਂ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ, ਕਿਉਂਕਿ ਉਹ ਹੋਰ ਕੋਈ ਨਹੀਂ ਬਲਕਿ ਮੇਰਾ ਆਪਣਾ ਭਰਾ ਸੀ। ਮੇਰਾ ਉਹੀ ਭਰਾ ਜਿਹਨੂੰ ਮੈਂ 5 ਸਾਲ ਬਾਅਦ ਵੇਖ ਰਹੀ ਸੀ, ਜਿਹਨੇ ਮੇਰੇ ਘਰ ਵਾਲੇ ਨੂੰ ਕਦੀ ਵੇਖਿਆ ਵੀ ਨਹੀਂ ਸੀ। ਪਰ ਮੇਰੇ ਭਰਾ ਦੀ ਇਹ ਹਾਲਤ ਕਿਵੇਂ ਹੋ ਗਈ ਕਿ ਉਹ ਜੂਆ ਖੇਡਣ ਲੱਗ ਗਿਆ? ਮੰਮੀ ਨੇ ਤੇ ਕਿਹਾ ਸੀ ਕਿ ਤੇਰੇ ਭਰਾ ਦੀ ਨੌਕਰੀ ਛੁੱਟ ਗਈ ਆ, ਹੁਣ ਉਹ ਕਿਸੇ ਹੋਰ ਜਗ੍ਹਾ ਕੰਮ ਨਹੀਂ ਕਰਦਾ। ਸਾਡੀ ਦੋਵਾਂ ਭੈਣ ਭਰਾਵਾਂ ਦੀ ਹਾਲਤ ਅਜੀਬ ਜਿਹੀ ਹੋ ਗਈ। ਅਸੀਂ 5 ਸਾਲਾਂ ਦੇ ਬਾਅਦ ਇੱਕ ਦੂਜੇ ਨੂੰ ਵੇਖ ਰਹੇ ਸੀ, ਉਹ ਵੀ ਇਵੇਂ। ਮੇਰੇ ਭਰਾ ਨੇ ਤਾਂ ਆਪਣਾ ਸਿਰ ਹੀ ਫੜ ਲਿਆ। ਫਿਰ ਮੈਂ ਉਹਨੂੰ ਪੁੱਛਿਆ ਤੇ ਕਿਹਾ, ਬਹਿ ਜਾ, ਮੈਨੂੰ ਦੱਸ ਇਹ ਸਾਰਾ ਕੁਝ ਕਿਵੇਂ ਹੋਇਆ? ਉਹਨੇ ਕਿਹਾ ਕਿ ਇਹ ਇਨਸਾਨ ਤੇਰਾ ਘਰ ਵਾਲਾ ਆ? ਮੈਂ ਕਿਹਾ, ਬਦਕਿਸਮਤੀ ਨਾਲ ਇਹੀ ਮੇਰਾ ਘਰ ਵਾਲਾ ਆ। ਮੇਰੇ ਭਰਾ ਨੇ ਕਿਹਾ, ਤੂੰ ਵਿਆਹ ਕਰ ਲਿਆ? ਮੈਂ ਤੇਰੇ ਨਾਲ ਬਹੁਤ ਜ਼ਿਆਦਾ ਨਾਰਾਜ਼ ਸੀ। ਮੈਂ ਤੇਰੇ ਵਿਆਹ ਤੇ ਵੀ ਨਹੀਂ ਆਇਆ। ਤੇਰੇ ਘਰ ਵਾਲੇ ਨੂੰ ਕਦੀ ਵੇਖਿਆ ਨਹੀਂ, ਮੰਮੀ ਪਾਪਾ ਨਾਲ ਕਦੀ ਤੇਰਾ ਜ਼ਿਕਰ ਵੀ ਨਹੀਂ ਕੀਤਾ। ਉਹਨਾਂ ਨੂੰ ਇਹ ਵੀ ਨਹੀਂ ਕਿਹਾ ਕਿ ਮੈਨੂੰ ਤੇਰੀ ਜਾਂ ਤੇਰੇ ਘਰ ਵਾਲੇ ਦੀ ਫੋਟੋ ਦਿਖਾ ਦੇਣ। ਜੇ ਉਹ ਤੇਰਾ ਨਾਂ ਵੀ ਲੈਂਦੇ ਸੀ ਤਾਂ ਮੈਂ ਫੋਨ ਬੰਦ ਕਰ ਦਿੰਦਾ ਸੀ। ਇੰਨਾ ਗੁੱਸੇ ਵਿੱਚ ਸੀ ਮੈਂ। ਪਰ ਫਿਰ ਨਾ ਜਾਣੇ ਕਿਸ ਗੱਲ ਦੀ ਸਜ਼ਾ ਮੈਨੂੰ ਮਿਲੀ ਕਿ ਮੈਂ ਇੱਕ ਕੁੜੀ ਨਾਲ ਪਿਆਰ ਕਰ ਬੈਠਾ ਤੇ ਉਹਨੇ ਮੇਰੇ ਨਾਲ ਵਿਆਹ ਦਾ ਵਾਅਦਾ ਕੀਤਾ। ਉੱਥੇ ਹੀ ਉਹਨੇ ਮੇਰੇ ਨਾਲ ਵਿਆਹ ਵੀ ਕਰ ਲਿਆ ਤੇ 3 ਮਹੀਨੇ ਮੇਰੇ ਨਾਲ ਰਹਿਣ ਦੇ ਬਾਅਦ ਮੈਨੂੰ ਕਹਿਣ ਲੱਗੀ ਕਿ ਮੈਨੂੰ ਪੈਸਿਆਂ ਦੀ ਲੋੜ ਆ, ਇਸ ਲਈ ਮੈਂ ਵਿਆਹ ਕੀਤਾ ਸੀ। ਹੁਣ ਮੈਨੂੰ ਤਲਾਕ ਦੇ ਦੇ ਤੇ ਤਲਾਕ ਦੀ ਸੂਰਤ ਵਿੱਚ ਮੈਨੂੰ ਆਪਣਾ ਹੱਕ ਵੀ ਚਾਹੀਦਾ ਆ ਤੇ ਇਹ ਸਾਰੀਆਂ ਚੀਜ਼ਾਂ ਦੇਣੀਆਂ ਹੋਣਗੀਆਂ। ਉਹਨੇ ਮੈਨੂੰ ਇੱਕ ਲਿਸਟ ਦੇ ਦਿੱਤੀ। ਮੈਨੂੰ ਉਸ ਦੀ ਬੇਵਫਾਈ ਦਾ ਪਹਿਲਾਂ ਹੀ ਅੰਦਾਜ਼ਾ ਸੀ। ਜੇ ਉਹ ਮੇਰੇ ਤੋਂ ਅਲੱਗ ਹੋਣਾ ਚਾਹੁੰਦੀ ਸੀ ਤਾਂ ਮੈਨੂੰ ਕੋਈ ਮਸਲਾ ਨਹੀਂ ਸੀ, ਪਰ ਅਫਸੋਸ ਇਸ ਗੱਲ ਦਾ ਹੋਇਆ ਕਿ ਉਹਦੀ ਕੁੱਖ ਵਿੱਚ ਮੇਰਾ ਬੱਚਾ ਸੀ ਤੇ ਉਹਨੇ ਕਿਹਾ ਸੀ ਕਿ ਮੈਨੂੰ ਇਸ ਬੱਚੇ ਦੀ ਵੀ ਲੋੜ ਸੀ। ਹੁਣ ਮੈਂ ਇਸ ਬੱਚੇ ਨੂੰ ਤੇ ਤੇਰੀ ਦੌਲਤ ਨੂੰ ਲੈ ਕੇ ਚਲੀ ਜਾਊਂਗੀ, ਤੂੰ ਮੈਨੂੰ ਰੋਕ ਨਹੀਂ ਸਕਦਾ। ਉਹਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ। ਉਹ ਮੇਰੀ ਜ਼ਿੰਦਗੀ ਬਰਬਾਦ ਕਰ ਗਈ ਤੇ ਮੇਰੀ ਔਲਾਦ ਨੂੰ ਵੀ ਲੈ ਕੇ ਨਾਲ ਚਲੀ ਗਈ। ਹੁਣ ਤੱਕ ਤਾਂ ਉਹ ਮੇਰਾ ਬੱਚਾ 3-4 ਸਾਲ ਦਾ ਹੋ ਗਿਆ ਹੋਵੇਗਾ।
ਪਰ ਮੈਂ ਅੱਜ ਤੱਕ ਉਹਨੂੰ ਨਹੀਂ ਦੇਖਿਆ। ਉਹ ਮੈਨੂੰ ਫਿਰ ਕਦੀ ਨਹੀਂ ਮਿਲੀ। ਮੈਂ ਇੰਡੀਆ ਵਾਪਸ ਆ ਗਿਆ ਤੇ ਸਾਰਾ ਕੁਝ ਛੱਡ ਛੁੱਡ ਕੇ ਖੁਦ ਨੂੰ ਬਰਬਾਦ ਕਰਨ ਦੇ ਲਈ ਬਹਿ ਗਿਆ। ਘਰੇ ਕੋਈ ਨਹੀਂ ਪੈਸਾ ਨਹੀਂ ਸੀ ਦਿੰਦਾ। ਮੈਨੂੰ ਜੂਏ ਦੀ ਲਤ ਲੱਗ ਗਈ। ਮੈਂ ਸ਼ਰਾਬ ਪੀਣੀ ਵੀ ਸ਼ੁਰੂ ਕਰ ਦਿੱਤੀ। ਮੈਂ ਖੁਦ ਨੂੰ ਬਰਬਾਦ ਕਰਨ ਦੀ ਕਸਮ ਖਾ ਲਈ ਸੀ। ਇਹ ਸ਼ਖਸ ਮੈਨੂੰ ਉੱਥੇ ਹੀ ਮਿਲਿਆ ਸੀ। ਹੋਰ ਵੀ ਕਈ ਲੋਕ ਸੀ ਜੋ ਨਾਲ ਬਹਿ ਕੇ ਜੂਆ ਖੇਡਿਆ ਕਰਦੇ ਸੀ। ਤੇਰਾ ਘਰ ਵਾਲਾ ਬਹੁਤ ਚਲਾਕ ਆ, ਹਮੇਸ਼ਾ ਜਿੱਤ ਜਾਂਦਾ ਸੀ। ਮੈਂ ਆਪਣੇ ਸਾਰੇ ਬਚੇ ਹੋਏ ਪੈਸੇ ਵੀ ਜੂਏ ਵਿੱਚ ਹੀ ਹਾਰ ਗਿਆ। ਉਹ ਸਾਰੇ ਪੈਸੇ ਇਸੇ ਨੇ ਹੀ ਜਿੱਤੇ ਸੀ। ਅਸੀਂ ਸਾਰਿਆਂ ਨੇ ਪਲਾਨ ਬਣਾ ਕੇ ਲਿਆ ਕਿ ਅਸੀਂ ਇਹਦੇ ਕੋਲੋਂ ਬਦਲਾ ਲਵਾਂਗੇ ਤੇ ਅਸੀਂ, ਮੇਰੇ ਭਰਾ ਨੇ ਆਪਣੀ ਜ਼ੁਬਾਨ ਨੂੰ ਉੱਥੇ ਹੀ ਰੋਕ ਲਿਆ, ਕਿਉਂਕਿ ਉਹ ਜਿਸ ਨੂੰ ਜੂਏ ਵਿੱਚ ਜਿੱਤ ਕੇ ਆਇਆ ਸੀ, ਉਹ ਤਾਂ ਉਹਦੀ ਹੀ ਆਪਣੀ ਸਕੀ ਭੈਣ ਸੀ। ਮੇਰਾ ਭਰਾ ਫਿਰ ਰੋਣ ਲੱਗਾ ਤੇ ਕਹਿਣ ਲੱਗਾ, ਇਹ ਕੀ ਹੋ ਗਿਆ? ਉਹਨੇ ਆਪਣੇ ਅੱਥਰੂ ਸਾਫ਼ ਕੀਤੇ ਤੇ ਮੇਰੇ ਵੀ। ਮੈਂ ਵੀ ਦੱਸਿਆ ਕਿ ਹਾਲਾਤ ਬਹੁਤ ਖਰਾਬ ਸੀ, ਘਰ ਵਿੱਚ ਖਾਣ ਨੂੰ ਵੀ ਕੁਝ ਨਹੀਂ ਹੁੰਦਾ ਸੀ। ਇਹ ਖਾਣ ਦੇ ਵੀ ਪੈਸੇ ਨਹੀਂ ਦਿੰਦਾ ਸੀ ਮੈਨੂੰ, ਪਰ ਅਚਾਨਕ ਪੈਸੇ ਲਿਆਉਣ ਲੱਗਾ ਤਾਂ ਮੈਂ ਵੀ ਉਹਨੂੰ ਨਹੀਂ ਪੁੱਛਿਆ ਕਿ ਪੈਸੇ ਕਿੱਥੋਂ ਲਿਆ ਰਿਹਾ ਆ। ਮੇਰਾ ਭਰਾ ਮੈਨੂੰ ਆਪਣੇ ਘਰ ਲੈ ਗਿਆ। ਅਸੀਂ ਦੋਵਾਂ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਇਹ ਗੱਲ ਕਿਸੇ ਨੂੰ ਵੀ ਨਹੀਂ ਦੱਸਾਂਗੇ। ਤੇ ਫਿਰ ਮੇਰੇ ਭਰਾ ਨੇ ਮੈਨੂੰ ਪੁੱਛਿਆ ਕਿ ਤੂੰ ਹਜੇ ਵੀ ਉਸ ਇਨਸਾਨ ਦੇ ਨਾਲ ਰਹਿਣਾ ਚਾਹੁੰਦੀ ਆ? ਤਾਂ ਮੈਂ ਕਿਹਾ ਕਿ ਨਹੀਂ। ਮੇਰੀ ਕਿਸਮਤ ਚੰਗੀ ਸੀ ਕਿ ਜਿਸ ਆਦਮੀ ਦੇ ਸਾਹਮਣੇ ਉਹ ਮੈਨੂੰ ਹਾਰ ਕੇ ਆਇਆ ਸੀ, ਉਹ ਮੇਰਾ ਆਪਣਾ ਹੀ ਵੀਰ ਸੀ। ਜੇ ਉਹਦੀ ਜਗ੍ਹਾ ਕੋਈ ਹੋਰ ਮਰਦ ਹੁੰਦਾ ਤਾਂ ਫਿਰ ਮੇਰੇ ਨਾਲ ਕੀ ਹੁੰਦਾ? ਮੈਂ ਤਾਂ ਜਿਉਂਦੇ ਜੀ ਮਰ ਜਾਣਾ ਸੀ, ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਤੇ ਜਿਸ ਤਰ੍ਹਾਂ ਉਹ ਮੈਨੂੰ ਛੱਡ ਕੇ ਖੁਦ ਭੱਜ ਗਿਆ, ਉਹਦੇ ਬਾਅਦ ਉਹਦੇ ਨਾਲ ਰਹਿਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪਰਮਾਤਮਾ ਨੇ ਮੈਨੂੰ ਸ਼ਾਇਦ ਇਸੇ ਲਈ ਔਲਾਦ ਨਹੀਂ ਦਿੱਤੀ ਸੀ ਕਿ ਮੈਂ ਇਸ ਇਨਸਾਨ ਦੇ ਨਾਲ ਨਾ ਰਹਾਂ, ਨਹੀਂ ਤਾਂ ਔਲਾਦ ਦੀ ਵਜ੍ਹਾ ਤੋਂ ਸ਼ਾਇਦ ਮੈਂ ਕੁਝ ਸੋਚ ਵੀ ਲੈਂਦੀ। ਮੈਂ ਆਪਣੇ ਪਤੀ ਤੋਂ ਤਲਾਕ ਲੈ ਲਿਆ ਤੇ ਉਹਦਾ ਘਰ ਹਮੇਸ਼ਾ ਦੇ ਲਈ ਛੱਡ ਦਿੱਤਾ। 2 ਸਾਲ ਤੱਕ ਮੈਂ ਵਾਪਸ ਆਪਣੇ ਘਰ ਹੀ ਰਹੀ। ਮੈਂ ਆਪਣੇ ਘਰ ਵਾਲਿਆਂ ਦੇ ਨਾਲ ਬਿਲਕੁਲ ਉਸੇ ਤਰ੍ਹਾਂ ਹੀ ਰਹੀ ਜਿਵੇਂ ਵਿਆਹ ਤੋਂ ਪਹਿਲਾਂ ਰਹਿੰਦੀ ਸੀ। ਮੇਰੀ ਜ਼ਿੰਦਗੀ ਬਿਲਕੁਲ ਪਹਿਲਾਂ ਵਰਗੀ ਹੋ ਗਈ ਸੀ। ਮੈਂ ਆਪਣੇ ਭਰਾ ਨੂੰ ਵੀ ਇਹੀ ਸਮਝਾਇਆ ਕਿ ਕਿਸੇ ਦੇ ਲਈ ਆਪਣੀ ਜ਼ਿੰਦਗੀ ਨੂੰ ਖਰਾਬ ਨਾ ਕਰ। ਇੱਥੋਂ ਤੱਕ ਕਿ ਪ੍ਰਮਾਤਮਾ ਦੀ ਕਿਰਪਾ ਇਹੋ ਜਿਹੀ ਹੋਈ ਕਿ ਮੇਰੇ ਲਈ ਇੱਕ ਇਹੋ ਜਿਹਾ ਰਿਸ਼ਤਾ ਆਇਆ। ਉਹ ਲੋਕ ਬਹੁਤ ਹੀ ਚੰਗੇ ਸੀ। ਅਸੀਂ ਦੋਵਾਂ ਭੈਣ ਭਰਾਵਾਂ ਨੇ ਹੀ ਵਿਆਹ ਕਰ ਲਿਆ। ਇਹਦੇ ਬਾਅਦ ਸਾਡੀ ਜ਼ਿੰਦਗੀ ਬਹੁਤ ਹੀ ਵਧੀਆ ਹੋ ਗਈ। ਹੁਣ ਅਸੀਂ ਸਾਰੇ ਇਕੱਠੇ ਖੁਸ਼ੀ-ਖੁਸ਼ੀ ਰਹਿੰਦੇ ਹਾਂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।